ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਪਣਾ YouTube channel ਤੇ ਤੁਹਾਡਾ ਸਵਾਗਤ ਹੈ। ਆਪਣੇ ਕੋਲ ਆਇਆ ਜੌਂਡੀਅਰ ਪੰਜਾਹ ਬਿਆਲੀ ਜੀ, ਚਾਰੇ ਟਾਇਰ ਨਵੇਂ, ਮੂਹਰਲੇ ਗੁੱਡੀਅਰ ਦੇ ਆ ਜੀ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਚੱਲਦੇ ਸੱਤ ਪੰਜਾਹ ਵਾਲੇ, ਤੇ ਮਗਰਲੇ ਹੈਗੇ B K T ਦੇ ਤੇਰਾਂ ਛੇ ਅਠਾਈ। ਟਰੈਕਟਰ ਐਨ ਓਕੇ ਆ, ਇੰਜਨ ਗੇਅਰ ਦਾ, ਬੰਪਰ ਲੱਗਿਆ ਵਾ, ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਸਾਰਾ ਕੁਝ ਵਰਕਿੰਗ ਆ ਪ੍ਰੋਪਰਲੀ ਐਨ। ਆ ਮਗਰ ਤੇ ਚੈੱਕ ਕਰ ਸਕਦੇ ਜੀ ਕੰਡੀਸ਼ਨ, ਪੀ ਬੀ ਗਿਆਰਾਂ ਨੰਬਰ ਆ ਪਟਿਆਲੇ ਦਾ। ਟਰੈਕਟਰ ਪੂਰਾ ਸਾਫ ਸੁਥਰਾ ਜੀ, ਕਿਰਾਏ ਕਰੂਏ ਨੂੰ ਨਹੀਂ ਚੱਲਿਆ ਬਾਈ, ਖੇਤੀਬਾੜੀ ਵਾਲਾ ਟਰੈਕਟਰ ਹੈ ਇਹ। ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ। ਆ ਮਗਰ ਤੇ ਤੁਸੀਂ ਲਿੰਕਾਂ ਲੁੰਕਾਂ ਤੇ ਹੁੱਕ ਅੱਕ ਦੀ ਕੰਡੀਸ਼ਨ ਚੈੱਕ ਕਰ ਸਕਦੇ ਜੀ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ ਇਹ।